ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਾਜਾ ਜਸਪਾਲ ਦੁਆਰਾ ਲਿਖੀ ਗਈ ਕਹਾਣੀ ਤੀਸਰੀ ਪਹਿਚਾਣ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲੋਕ ਵੀ ਗੱਲਾਂ ਕਰਨ ਲੱਗ ਗਏ ਸੀ ਕਿ ਵੀਰਪਾਲ ਘਰ ਇੱਕ ਕਿੰਨਰ ਨੇ ਜਨਮ ਲਿਆ। ਉਹ ਵਾਰ-ਵਾਰ ਇਸ ਗੱਲ ਨਾਲ ਵੀਰਪਾਲ ਦੀ ਖਿੱਲੀ ਉਡਾਉਂਦੇ ਸੀ। ਵੀਰਪਾਲ ਨੂੰ ਕੋਈ ਫਰਕ ਨਹੀਂ ਸੀ ਪੈਂਦਾ, ਕਿਉਂਕਿ ਉਸਨੇ ਸਾਰੀ ਗੱਲ ਉਸ ਅਕਾਲ ਪੁਰਖ ਤੇ ਛੱਡ ਰਹੀ ਸੀ। ਵੀਰਪਾਲ ਹਰ ਰੋਜ਼ ਤਾਨੇ ਮਿਹਣੇ ਸੁਣਦਾ ਸੀ ਪਿੰਡ ਵਾਲਿਆਂ ਦੇ। ਇੱਕ ਦਿਨ ਉਸਨੇ ਇੱਕ ਤਰੀਕਾ ਸੋਚਿਆ ਕਿ ਲੋਕਾਂ ਨੂੰ ਕਿਵੇਂ ਸ਼ੀਸ਼ਾ ਦਿਖਾਇਆ ਜਾਵੇ। ਸਰਦੀਆਂ ਸ਼ੁਰੂ ਹੋ ਗਈਆਂ ਸੀ। ਉਸਨੇ ਹਰਨੀਤ ਦੀ ਲੋਹੜੀ ਪਾਉਣ ਦਾ ਵਿਚਾਰ ਬਣਾਇਆ। ਉਸਨੇ ਇਹ ਵਿਚਾਰ ਆਪਣੇ ਪਰਿਵਾਰ ਸਾਹਮਣੇ ਵੀ ਰੱਖਿਆ। ਸਾਰੇ ਵੀਰਪਾਲ ਨਾਲ ਸਹਿਮਤ ਹੋ ਗਏ ਸੀ। ਅਜੇ ਇੱਕ ਮਹੀਨਾ ਸੀ ਲੋਹੜੀ ਵਾਸਤੇ। ਵੀਰਪਾਲ ਨੇ ਸਭ ਸੋਚ ਲਿਆ ਸੀ ਕਿ ਉਹ ਲੋਹੜੀ ਤੇ ਕੀ ਕਰੇਗਾ। ਖੈਰ, ਲੋਹੜੀ ਦਾ ਦਿਨ ਨਜ਼ਦੀਕ ਆ ਰਿਹਾ ਸੀ। ਵੀਰਪਾਲ ਤੇ ਉਸਦੇ ਪਰਿਵਾਰ ਨੇ ਸਭ ਤਿਆਰੀ ਕਰ ਲਈ ਸੀ। ਉਸਨੇ ਸਾਰਿਆਂ ਨੂੰ ਨਿਯੋਤੇ ਭੇਜ ਦਿੱਤੇ ਸੀ। ਲੋਹੜੀ ਦਾ ਦਿਨ ਵੀ ਆ ਗਿਆ, ਸਾਰਾ ਪਿੰਡ ਆਇਆ ਸੀ। ਵੀਰਪਾਲ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਸੀ। ਖਾਣ ਨੂੰ ਅਲੱਗ-ਅਲੱਗ ਤਰ੍ਹਾਂ ਦੇ ਖਾਣੇ, ਮੂੰਗਫਲੀ, ਗੱਚਕ, ਰੇਵੜੀਆਂ, ਹੋਰ ਕਈ ਪ੍ਰਕਾਰ ਦੇ ਖਾਣੇ ਲਗਾ ਰੱਖੇ ਸੀ ਵੀਰਪਾਲ ਨੇ। ਵੀਰਪਾਲ ਕਈ ਤਾਂ ਸ਼ਰਾਬ ਵੀ ਭਾਲਦੇ ਪਏ ਸੀ, ਪਰ ਵੀਰਪਾਲ ਪੱਲੋਂ ਕੋਈ ਸਿੱਧੀ ਨਾ ਸੀ ਇਸ ਚੀਜ਼ ਲਈ। ਕਾਫੀ ਰੌਣਕ ਲੱਗੀ ਸੀ। ਸਭ ਉਸੇ ਸਮੇਂ ਨੂੰ ਵਧੀਆ ਤਰੀਕੇ ਨਾਲ ਬਿਤਾ ਰਹੇ ਸੀ। ਕਈ ਪਿੰਡ ਦੇ ਲੋਕ ਮਜ਼ਾਕ ਵੀ ਬਣਾ ਰਹੇ ਸੀ ਵੀਰਪਾਲ ਦਾ ਕਿ ਦੇਖ ਲਓ, ਕਿੰਨਰ ਦੀ ਲੋਹੜੀ ਪਾਈ ਜਾਂਦਾ ਹੈ। ਖੈਰ, ਜਦੋਂ ਸਮਾਂ ਖਾਣੇ ਦਾ ਹੋਇਆ ਤਾਂ ਸਭ ਆਪਣਾ ਖਾਣਾ ਲੈ ਕੇ ਕੁਰਸੀਆਂ ਉੱਪਰ ਬੈਠ ਗਏ। ਫਿਰ ਵੀਰਪਾਲ ਨੇ ਸਭ ਨੂੰ ਗੁਜ਼ਾਰਿਸ਼ ਕੀਤੀ ਕਿ ਉਹ ਕੁਝ ਕਹਿਣਾ ਚਾਹੁੰਦਾ ਆ, ਕਿਰਪਾ ਕਰ ਮੇਰੇ ਵੱਲ ਧਿਆਨ ਦੇਵੋ। ਸਭ ਵੀਰਪਾਲ ਦੀ ਗੱਲ ਨੂੰ ਸੁਣਨ ਲੱਗੇ। ਵੀਰਪਾਲ: ਤੁਸੀਂ ਸਾਰੇ ਮੇਰੀ ਖੁਸ਼ੀ ਵਿੱਚ ਸ਼ਾਮਲ ਹੋਏ, ਧੰਨਵਾਦ ਬਹੁਤ-ਬਹੁਤ। ਤੁਸੀਂ ਸਾਰੇ ਸ਼ਾਇਦ ਜਾਣਦੇ ਵੀ ਹੋਵੋਗੇ, ਪਰ ਫਿਰ ਵੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਲੋਹੜੀ ਮੇਰੇ ਬੱਚੇ ਹਰਨੀਤ ਦੀ ਖੁਸ਼ੀ ਵਿੱਚ ਆ। ਕਈ ਲੋਕਾਂ ਨੇ ਮਜ਼ਾਕ ਵੀ ਬਣਾਇਆ, ਪਰ ਫਿਰ ਵੀ ਮੈਨੂੰ ਕੋਈ ਅਫਸੋਸ ਨਹੀਂ ਆ, ਨਾ ਹੀ ਕਿਸੇ ਨਾਲ ਗਿਲਾ। ਮੇਰਾ ਬੱਚਾ ਹਰਨੀਤ ਇੱਕ ਕਿੰਨਰ ਆ, ਜਿਸ ਨੂੰ ਇਸ ਸਮਾਜ ਵਿੱਚ ਤੀਸਰੀ ਪਹਿਚਾਣ ਨਾਲ ਵੀ ਜਾਣਿਆ ਜਾਂਦਾ ਆ। ਮੈਨੂੰ ਕੋਈ ਅਫਸੋਸ ਨਹੀਂ ਆ ਕਿ ਮੈਨੂੰ ਉਸ ਮਾਲਕ ਨੇ ਬੱਚਾ ਦਿੱਤਾ। ਇਹ ਉਸ ਕੁੱਲ ਮਾਲਿਕ ਦੀ ਮਰਜ਼ੀ ਆ, ਇਸ ਕਰਕੇ ਮੈਂ ਦੁਖੀ ਨਹੀਂ ਆ। ਮੈਨੂੰ ਉਸ ਵਾਹਿਗੁਰੂ ਨੇ ਔਲਾਦ ਦੀ ਦਾਤ ਬਖਸ਼ੀ, ਮੈਂ ਇੰਨੇ ਵਿੱਚ ਹੀ ਬਹੁਤ ਖੁਸ਼ ਹਾਂ। ਦੇਖੋ, ਜੋ ਵੀ ਵੀਰ ਭੈਣ ਇਸ ਬੱਚੇ ਦਾ ਜਾਂ ਮੇਰਾ ਮਜ਼ਾਕ ਬਣਾ ਰਹੇ ਆ, ਉਹ ਬੱਚੇ ਦਾ ਨਹੀਂ, ਉਸ ਅਕਾਲ ਪੁਰਖ ਦਾ ਮਜ਼ਾਕ ਬਣਾ ਰਹੇ ਆ, ਕਿਉਂਕਿ ਇਹ ਬੱਚਾ ਉਹਦੀ ਹੀ ਦੇਣ ਆ। ਸਾਡੇ ਸਭ ਦਾ ਦੇਖਣ ਦਾ ਇੱਕ ਨਜ਼ਰੀਆ ਹੁੰਦਾ ਆ, ਜਿਵੇਂ ਗੁਲਾਬ ਦਾ ਫੁੱਲ ਹੁੰਦਾ। ਅਗਰ ਤਾਂ ਤੁਸੀਂ ਫੁੱਲ ਨੂੰ ਦੇਖੋ ਤਾਂ ਤੁਹਾਨੂੰ ਬਹੁਤ ਸੋਹਣਾ ਲੱਗੇਗਾ, ਪਰ ਅਗਰ ਤੁਹਾਡੀ ਨਜ਼ਰ ਗੁਲਾਬ ਦੇ ਬੂਟੇ ਉੱਪਰ ਜਾਊਗੀ ਤਾਂ ਤੁਸੀਂ ਦੇਖੋਗੇ ਕਿ ਉਸ ਉੱਪਰ ਕੰਡੇ ਵੀ ਲੱਗੇ ਆ। ਹੁਣ ਦੋ ਤਰ੍ਹਾਂ ਦੇ ਨਜ਼ਰੀਏ ਬਣ ਜਾਂਦੇ ਆ, ਫੁੱਲ ਤੇ ਕੰਡੇ, ਪਰ ਦੋਵੇਂ ਉਸ ਮਾਲਕ ਦੇ ਹੀ ਬਣਾਏ ਹੋਏ ਆ। ਕੰਡਿਆਂ ਕਰਕੇ ਤੁਸੀਂ ਫੁੱਲਾਂ ਨੂੰ ਤਾਂ ਮਾੜਾ ਨਹੀਂ ਬੋਲ ਸਕਦੇ ਨਾ। ਫੁੱਲ ਇਹ ਸਾਰੇ ਬੱਚੇ ਆ ਤੇ ਅਸੀਂ ਉਹ ਕੰਡੇ ਹਾਂ ਜਿਹੜੇ ਰੱਬ ਦੀ ਬਣਾਈ ਚੀਜ਼ ਨੂੰ ਮਾੜਾ ਕਹਿੰਦੇ ਆ। ਸਭ ਵੀਰਪਾਲ ਦੀਆਂ ਗੱਲਾਂ ਬਹੁਤ ਧਿਆਨ ਨਾਲ ਸੁਣ ਰਹੇ ਸੀ ਤੇ ਜਿਹੜੇ ਮਜ਼ਾਕ ਬਣਾਉਂਦੇ ਸੀ ਉਹ ਨੀਵੀਂ ਪਾ ਕੇ ਬੈਠੇ ਰਹੇ। ਵੀਰਪਾਲ, ਬਸ ਮੈਂ ਇੰਨਾ ਕੁ ਹੀ ਬੋਲਣਾ ਸੀ, ਮਾਫ ਕਰਨਾ ਅਗਰ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ। ਸਮਝਣ ਵਾਲੇ ਤਾਂ ਗੱਲ ਨੂੰ ਸਮਝ ਗਏ, ਪਰ ਜਿਹੜੇ ਚਾਹੁੰਦੇ ਹੀ ਨਹੀਂ ਸੀ ਸਮਝਣਾ, ਉਹਨਾਂ ਨੂੰ ਸਮਝਾਉਣਾ ਵੀ ਔਖਾ ਹੀ ਹੁੰਦਾ ਆ। ਖੈਰ, ਵੀਰਪਾਲ ਨੇ ਜੋ ਕਹਿਣਾ ਸੀ ਉਸਨੇ ਕਹਿ ਦਿੱਤਾ। ਉਸ ਦੇ ਦਿਲ ਵਿੱਚ ਜੋ ਵੀ ਗੱਲਾਂ ਸੀ ਉਸਨੇ ਉਹ ਸਾਂਝੀਆਂ ਕਰ ਲਈਆਂ ਸਭ ਦੇ ਨਾਲ। ਸਾਰਿਆਂ ਨੇ ਖਾਣਾ ਖਾਧਾ ਤੇ ਘਰਾਂ ਨੂੰ ਚਲੇ ਗਏ। ਵੀਰਪਾਲ ਨੂੰ ਚਿੰਤਾ ਰਹਿੰਦੀ ਸੀ ਕਿ ਉਹ ਹਰਨੀਤ ਨੂੰ ਦੁਨੀਆ ਵਿੱਚ ਕਿਵੇਂ ਭੇਜੇਗਾ। ਸੋਚਦੇ ਸੋਚਦੇ ਉਸ ਨੂੰ ਇੱਕ ਤਰੀਕਾ ਮਿਲ ਹੀ ਗਿਆ, ਪਰ ਉਸਨੇ ਇੰਤਜ਼ਾਰ ਕੀਤਾ ਕਿਉਂਕਿ ਹਰਨੀਤ ਅਜੇ ਛੋਟਾ ਸੀ। ਸਮੇਂ ਨੇ ਆਪਣੀ ਰਫ਼ਤਾਰ ਫੜੀ ਹੋਈ ਸੀ। ਦੇਖਦੇ ਦੇਖਦੇ ਹਰਨੀਤ ਸਕੂਲ ਜਾਣ ਵਾਲਾ ਹੋ ਗਿਆ ਸੀ। ਹਰਨੀਤ ਦੀ ਉਮਰ 6 ਸਾਲ ਦੀ ਹੋ ਗਈ ਸੀ। ਪੈਂਦੇ ਹੀ ਸਰਕਾਰੀ ਸਕੂਲ ਵਿੱਚ ਉਸ ਦਾ ਦਾਖਲਾ ਕਰਵਾ ਦਿੱਤਾ। ਵੀਰਪਾਲ ਆਪ ਛੱਡਣ ਜਾਂਦਾ ਤੇ ਛੁੱਟੀ ਵੇਲੇ ਆਪ ਹੀ ਲੈਣ ਜਾਂਦਾ। ਹਰਨੀਤ ਅਜੇ ਛੋਟਾ ਸੀ, ਇਸ ਕਰਕੇ ਉਸ ਨੂੰ ਪੂਰੀ ਸਮਝ ਨਹੀਂ ਸੀ। ਸਕੂਲ ਵਿੱਚ ਜਿਹੜੇ ਵੱਡੀਆਂ ਕਲਾਸਾਂ ਵਾਲੇ ਸੀ ਉਹ ਅਕਸਰ ਹਰਨੀਤ ਨੂੰ ਛੇੜਦੇ ਸੀ, ਪਰ ਹਰਨੀਤ ਨੂੰ ਇੰਨੀ ਸਮਝ ਨਹੀਂ ਸੀ ਕਿ ਉਹ ਕਿਸੇ ਨੂੰ ਜਵਾਬ ਦੇਵੇ। ਹਰਨੀਤ ਨੇ ਆਪਣੇ ਪਾਪਾ ਵੀਰਪਾਲ ਨੂੰ ਵੀ ਦੱਸਿਆ ਕਿ ਇੱਦਾਂ ਲੋਕ ਮੈਨੂੰ ਛੇੜਦੇ ਆ। ਵੀਰਪਾਲ ਨੇ ਬਹੁਤ ਸਹਿਜਤਾ ਨਾਲ ਹਰਨੀਤ ਨੂੰ ਸਮਝਾਇਆ ਕਿ ਪੁੱਤ, ਲੋਕਾਂ ਨੂੰ ਬੋਲਣ ਦੀ ਆਦਤ ਹੁੰਦੀ ਆ, ਪਰ ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ। ਵਾਹਿਗੁਰੂ ਬੈਠਾ ਆ ਸਾਡੇ ਲਈ, ਉਹ ਆਪੇ ਸਭ ਨੂੰ ਜਵਾਬ ਦੇਊਗਾ। ਤੂੰ ਬਸ ਆਪਣੀ ਪੜ੍ਹਾਈ ਵੱਲ ਧਿਆਨ ਦੇਣਾ ਆ। ਹੁਣ ਵੀਰਪਾਲ ਹਰਨੀਤ ਨੂੰ ਰੋਜ਼ ਸਵੇਰੇ ਤੇ ਸ਼ਾਮ ਨੂੰ ਗੁਰੂ ਘਰ ਲੈ ਕੇ ਜਾਂਦਾ ਸੀ। ਉਸ ਨੂੰ ਗੁਰਬਾਣੀ ਬਾਰੇ ਸਮਝਾਉਂਦਾ ਸੀ ਤਾਂ ਕਿ ਹਰਨੀਤ ਮਜ਼ਬੂਤ ਬਣੇ ਤੇ ਆਪਣੇ ਚਿਹਰੇ ਤੇ ਮੁਸਕਾਨ ਰੱਖੇ। ਹਮੇਸ਼ਾ ਪਾਪੀਆਂ ਨੂੰ ਲੜਾਈ ਝਗੜੇ ਨਾਲ ਹੀ ਨਹੀਂ, ਪਿਆਰ ਤੇ ਚੁੱਪ ਨਾਲ ਵੀ ਹਰਾਇਆ ਜਾ ਸਕਦਾ ਹੈ। ਹਰਨੀਤ ਅਜੇ ਛੋਟਾ ਸੀ, ਇਸ ਕਰਕੇ ਉਸ ਨੂੰ ਜੋ ਅੰਦਰੋਂ ਮਹਿਸੂਸ ਹੁੰਦਾ ਸੀ ਉਹ ਸਮਝ ਨਹੀਂ ਸੀ ਪਾਉਂਦਾ। ਪਰ ਜਦੋਂ ਉਹ ਕੁੜੀਆਂ ਨੂੰ ਦੇਖਦਾ ਤਾਂ ਉਸ ਦਾ ਦਿਲ ਕਰਦਾ ਕਿ ਉਹ ਵੀ ਕੁੜੀਆਂ ਵਾਂਗ ਕੱਪੜੇ ਪਾਵੇ। ਉਹ ਜਦ ਘਰ ਹੁੰਦਾ ਤਾਂ ਉਹ ਆਪਣੀ ਮਾਂ ਦੀ ਸੁਰਖੀ ਲਗਾਉਣ ਲੱਗ ਜਾਂਦਾ। ਇੰਨੀ ਛੋਟੀ ਉਮਰ ਵਿੱਚ ਉਹ ਕੀ ਕਰ ਰਿਹਾ ਸੀ ਉਸ ਨੂੰ ਨਹੀਂ ਸੀ ਪਤਾ। ਹਰਨੀਤ ਹੁਣ ਹੌਲੀ-ਹੌਲੀ ਵੱਡਾ ਹੋ ਰਿਹਾ ਸੀ। ਉਸ ਦੇ ਅੰਦਰ ਹੁਣ ਕੁੜੀਆਂ ਵਾਂਗ ਦਿਸਣ ਦੀ ਲਾਲਸਾ ਹੋਰ ਵਧਦੀ ਜਾ ਰਹੀ ਸੀ।
ਵੀਰਪਾਲ ਹੁਣ ਸਮਝ ਚੁੱਕਾ ਸੀ ਕਿ ਸਮਾਂ ਆ ਗਿਆ ਆ ਕਿ ਉਹ ਹਰਨੀਤ ਨੂੰ ਸਮਝਾਉਣਾ ਸ਼ੁਰੂ ਕਰੇ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਛੁੱਟੀ ਸਮੇਂ ਵੀਰਪਾਲ ਸਕੂਲ ਬਾਹਰ ਖੜਾ ਰਿਹਾ ਤੇ ਹਰਨੀਤ ਬਾਹਰ ਨਹੀਂ ਸੀ ਆ ਰਿਹਾ। ਸਾਰੇ ਬੱਚੇ ਨਿਕਲ ਚੁੱਕੇ ਸੀ ਸਕੂਲ ਤੋਂ। ਵੀਰਪਾਲ ਨੂੰ ਚਿੰਤਾ ਹੋਈ ਤਾਂ ਉਹ ਜਲਦੀ ਨਾਲ ਸਕੂਲ ਅੰਦਰ ਗਿਆ ਤੇ ਆਵਾਜ਼ਾਂ ਮਾਰਨ ਲੱਗਾ, ਹਰਨੀਤ, ਹਰਨੀਤ। ਕਦੇ ਕਿਤੇ ਦੇਖ ਰਿਹਾ ਸੀ, ਕਦੇ ਕਿਤੇ। ਫਿਰ ਅਚਾਨਕ ਉਹ ਸਕੂਲ ਦੇ ਪਿੱਛੇ ਵੀ ਗਿਆ ਤਾਂ ਦੇਖ ਕੇ ਹੈਰਾਨ ਹੋ ਗਿਆ। ਸਕੂਲ ਦੇ ਵੱਡੇ ਮੁੰਡੇ ਹਰਨੀਤ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਤਿੰਨ ਮੁੰਡੇ ਉਸ ਦੇ ਆਲੇ ਦੁਆਲੇ ਖੜੇ, ਕੋਈ ਉਸ ਨੂੰ ਕਿਤੇ ਹੱਥ ਲਗਾ ਰਿਹਾ ਸੀ ਤੇ ਕੋਈ ਕਿਤੇ। ਹਰਨੀਤ ਰੋ ਰਿਹਾ ਸੀ। ਵੀਰਪਾਲ ਨੇ ਦੂਰ ਤੋਂ ਹੀ ਆਵਾਜ਼ ਮਾਰੀ, ਹਰਨੀਤ। ਆਵਾਜ਼ ਸੁਣਦੇ ਹੀ ਉਹ ਤਿੰਨ ਮੁੰਡੇ ਉੱਥੋਂ ਭੱਜ ਗਏ। ਹਰਨੀਤ ਨੇ ਵੀ ਭੱਜ ਕੇ ਆ ਕੇ ਵੀਰਪਾਲ ਨੂੰ ਜੱਫੀ ਪਾ ਲਈ। ਵੀਰਪਾਲ ਨੇ ਉਸਦੇ ਹੰਝੂ ਸਾਫ਼ ਕੀਤੇ ਤੇ ਘਰ ਨੂੰ ਲੈ ਆਇਆ ਤੇ ਸੋਚਣ ਲੱਗਾ, ਮੈਂ ਕਿਵੇਂ ਲੋਕਾਂ ਤੋਂ ਬਚਾਵਾਂਗਾ ਹਰਨੀਤ ਨੂੰ। ਉਸੇ ਸ਼ਾਮ ਹਰਨੀਤ ਨੂੰ ਲੈ ਕੇ ਵੀਰਪਾਲ ਗੁਰੂ ਘਰ ਗਿਆ ਤੇ ਮੱਥਾ ਟੇਕ ਕੇ ਬਾਹਰ ਆ ਗਿਆ। ਫਿਰ ਉਸ ਨੂੰ ਗੁਰੂ ਘਰ ਵਿੱਚ ਹੀ ਬਾਹਰ ਪਈ ਬੈਂਚ ਤੇ ਬੈਠ ਗਿਆ। ਫਿਰ ਉਸ ਨੂੰ ਪਿਆਰ ਨਾਲ ਸਮਝਾਉਣਾ ਸ਼ੁਰੂ ਕੀਤਾ, ਹਰਨੀਤ ਪੁੱਤ, ਤੈਨੂੰ ਉਸ ਵਾਹਿਗੁਰੂ ਨੇ ਦੁਨੀਆ ਤੋਂ ਵੱਖਰਾ ਪੈਦਾ ਕੀਤਾ ਆ। ਪਾਪਾ, ਵੱਖਰਾ ਕਿਵੇਂ? ਹਰਨੀਤ ਨੇ ਪੁੱਛਿਆ। ਪੁੱਤ, ਤੂੰ ਖਾਸ ਆ, ਬਾਬਾ ਜੀ ਦਾ ਵੱਖਰਾ। ਇਸ ਤਰ੍ਹਾਂ ਕਿ ਕਈ ਲੋਕ ਮੁੰਡੇ ਹੁੰਦੇ ਤੇ ਕਈ ਕੁੜੀਆਂ, ਪਰ ਤੂੰ ਇਹਨਾਂ ਸਭ ਤੋਂ ਉੱਪਰ ਤੇ ਵੱਖਰਾ ਆ। ਤੈਨੂੰ ਇਸ ਸਮਾਜ ਨੇ ਤੀਸਰੀ ਪਹਿਚਾਣ ਦਿੱਤੀ ਆ। ਬਾਕੀ ਤੂੰ ਹੌਲੀ ਹੌਲੀ ਸਮਝ ਜਾਏਗਾ, ਸਮਾਂ ਸਭ ਆਪ ਸਮਝਾ ਦੇਵੇਗਾ। ਬਸ ਤੂੰ ਇੱਕ ਗੱਲ ਤੇ ਧਿਆਨ ਦੇਣਾ ਆ, ਕਿਸੇ ਕੋਲੋਂ ਵੀ ਲੈ ਕੇ ਕੋਈ ਚੀਜ਼ ਨਹੀਂ ਖਾਣੀ, ਨਾ ਹੀ ਕਿਸੇ ਦੇ ਕਹਿਣ ਤੇ ਕਿਤੇ ਜਾਣਾ ਆ। ਹਰਨੀਤ ਵੀ ਗੱਲ ਸੁਣ ਰਿਹਾ ਸੀ। ਉਸਨੇ ਵੀ ਗੱਲ ਨੂੰ ਦਿਮਾਗ ਵਿੱਚ ਬਿਠਾ ਲਿਆ ਸੀ। ਦੂਜੇ ਦਿਨ ਵੀਰਪਾਲ ਸਕੂਲ ਗਿਆ ਤੇ ਜਾ ਉਸਨੇ ਉਹ ਤਿੰਨ ਮੁੰਡਿਆਂ ਦੀ ਸ਼ਿਕਾਇਤ ਕੀਤੀ। ਪ੍ਰਿੰਸੀਪਲ ਨੇ ਵੀ ਉਹਨਾਂ ਮੁੰਡਿਆਂ ਦੇ ਘਰ ਵਾਲਿਆਂ ਨੂੰ ਬੁਲਾ ਕੇ ਉਹਨਾਂ ਨੂੰ ਡਾਂਟਿਆ, ਨਾਲ ਉਹਨਾਂ ਦੇ ਘਰ ਵਾਲਿਆਂ ਨੂੰ ਵੀ ਕਿਹਾ ਕਿ ਬੱਚੇ ਨੂੰ ਚੰਗੇ ਸੰਸਕਾਰ ਦੇਣ ਤਾਂ ਕਿ ਇੱਦਾਂ ਦੀਆਂ ਹਰਕਤਾਂ ਦੁਬਾਰਾ ਨਾ ਹੋਣ। ਵੀਰਪਾਲ ਦੀ ਚਿੰਤਾ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਹਰਨੀਤ ਵੀ ਵੱਡਾ ਹੋ ਰਿਹਾ ਸੀ। ਵੀਰਪਾਲ ਰੋਜ਼ ਹਰਨੀਤ ਨੂੰ ਸਮਝਾਉਂਦਾ ਸੀ। ਪਿੰਡ ਵਾਲੇ ਵੀ ਰੋਜ਼ ਮਜ਼ਾਕ ਬਣਾਉਂਦੇ ਸੀ। ਵੀਰਪਾਲ ਨੇ ਹਰਨੀਤ ਨੂੰ ਇੰਨਾ ਕੁ ਮਜ਼ਬੂਤ ਕਰ ਦਿੱਤਾ ਸੀ ਕਿ ਹਰਨੀਤ ਨੂੰ ਕੋਈ ਫਰਕ ਨਹੀਂ ਸੀ ਪੈਂਦਾ ਲੋਕਾਂ ਦੇ ਬੋਲਣ ਦਾ। ਜਦੋਂ ਵੀ ਕੋਈ ਹਰਨੀਤ ਨੂੰ ਕੋਈ ਗੱਲ ਆਖਦਾ, ਹਰਨੀਤ ਅੱਗਿਓਂ ਹੱਸ ਕੇ ਦਿਖਾ ਦਿੰਦਾ, ਜਿਸ ਨਾਲ ਮਜ਼ਾਕ ਉਡਾਉਣ ਵਾਲਾ ਬੰਦਾ ਹੋਰ ਖਿਝ ਜਾਂਦਾ ਤੇ ਇਸ ਨੂੰ ਤਾਂ ਫਰਕ ਹੀ ਨਹੀਂ ਪਿਆ। ਹਰਨੀਤ ਹੁਣ 12 ਸਾਲ ਦਾ ਹੋ ਗਿਆ ਸੀ। ਸਮਝਦਾਰ ਵੀ ਬਹੁਤ ਸੀ। ਸਵੇਰੇ ਸ਼ਾਮ ਗੁਰੂ ਘਰ ਜਾਣਾ, ਸੇਵਾ ਕਰਨੀ, ਬਸ ਆਪਣੀ ਜ਼ਿੰਦਗੀ ਬਣਾ ਲਿਆ ਸੀ ਉਸਨੇ ਇਹ ਚੀਜ਼ਾਂ ਨੂੰ।
ਵੀਰਪਾਲ ਵੀ ਉਸ ਨੂੰ ਸਭ ਸਮਝਾ ਚੁੱਕਾ ਸੀ। ਵੀਰਪਾਲ ਨੂੰ ਪਤਾ ਸੀ ਕਿ ਲੋਕਾਂ ਨੇ ਇਸ ਬੱਚੇ ਨੂੰ ਜਿਉਣ ਨਹੀਂ ਦੇਣਾ, ਇਸ ਕਰਕੇ ਵੀਰਪਾਲ ਰੋਜ਼ ਹਰਨੀਤ ਨਾਲ ਗੱਲ ਕਰਦਾ। ਵੀਰਪਾਲ ਨੇ ਹਰਨੀਤ ਨੂੰ ਇਹ ਵੀ ਦੱਸ ਦਿੱਤਾ ਸੀ ਕਿ ਉਸ ਨੂੰ ਲੋਕ ਕਿਵੇਂ ਵਲਗਾਉਣਗੇ ਤੇ ਕਿਵੇਂ ਚੰਗੇ ਮਾੜੇ ਹੱਥ ਵੀ ਲਗਾਉਣਗੇ। ਹਰਨੀਤ ਵੀਰਪਾਲ ਦੀ ਇੱਕ ਇੱਕ ਗੱਲ ਨੂੰ ਆਪਣੇ ਪੱਲੇ ਨਾਲ ਬੰਨ੍ਹ ਲੈਂਦਾ ਸੀ। ਪਿੰਡ ਦੇ ਕਈ ਲੋਕ ਵੀਰਪਾਲ ਨੂੰ ਕਹਿੰਦੇ, ਕਿੱਥੇ ਤੂੰ ਪੜ੍ਹਾਈ ਜਾਂਦਾ ਹੈ ਇਸ ਨੂੰ, ਪੈਸੇ ਕਮਾਉਣ ਲਗਾ ਦੇ ਇਸ ਨੂੰ। ਗੱਲ ਕਰਕੇ ਨਾਲ ਹੱਸ ਪੈਂਦੇ। ਵੀਰਪਾਲ ਕਿਸੇ ਨੂੰ ਕੋਈ ਜਵਾਬ ਨਹੀਂ ਸੀ ਦਿੰਦਾ। ਉਹ ਸੋਚਦਾ ਸੀ ਕਿ ਸਮਾਂ ਵਧੀਆ ਜਵਾਬ ਦਊਗਾ। ਹਰ ਰੋਜ਼ ਪਿੰਡ ਦੇ ਲੋਕ ਕਿਸੇ ਨਾ ਕਿਸੇ ਬਹਾਨੇ ਤਾਨਾ ਮਿਹਣਾ ਮਾਰਦੇ ਹੀ ਰਹਿੰਦੇ ਸੀ। ਵੀਰਪਾਲ ਨੇ ਤਾਂ ਆਪਣਾ ਮਨ ਕਦੀ ਡੋਲਣ ਦਿੱਤਾ ਹੀ ਨਹੀਂ, ਨਾ ਹੀ ਕਦੀ ਹਰਨੀਤ ਨੂੰ ਹੀ ਕਮਜ਼ੋਰ ਪੈਣ ਦਿੱਤਾ। ਵੀਰਪਾਲ ਨੂੰ ਪਤਾ ਸੀ ਕਿ ਅਜੇ ਸਫ਼ਰ ਬਹੁਤ ਲੰਬਾ ਆ, ਅਗਰ ਹੁਣੇ ਡੋਲ ਗਏ ਤਾਂ ਮੁਸ਼ਕਿਲ ਹੋ ਜਾਣੀ ਆ। ਸਮੇਂ ਦੇ ਨਾਲ-ਨਾਲ ਯੁੱਗ ਵੀ ਬਦਲ ਰਿਹਾ ਸੀ। ਹਰਨੀਤ ਕਾਲਜ ਜਾਣ ਲੱਗ ਪਿਆ ਸੀ। ਸਤਵੀਰ ਦੀ ਕੁੜੀ ਹਰਨੀਤ ਤੋਂ ਵੱਡੀ ਸੀ। 2 ਸਾਲ ਉਹ ਪਹਿਲਾਂ ਹੀ ਉਸ ਕਾਲਜ ਵਿੱਚ ਜਾਂਦੀ ਸੀ। ਇਸ ਕਰਕੇ ਹਰਨੀਤ ਤੇ ਜਸਮੀਤ ਦੋਨੋਂ ਇਕੱਠੇ ਕਾਲਜ ਚਲੇ ਜਾਂਦੇ ਸੀ। ਜਸਮੀਤ ਦਾ ਆਖਰੀ ਸਾਲ ਸੀ, ਇਸ ਕਰਕੇ ਜਸਮੀਤ ਨੇ ਸਭ ਦੇ ਨਾਲ ਹਰਨੀਤ ਦੀ ਪਹਿਚਾਣ ਕਰਵਾ ਦਿੱਤੀ ਸੀ ਤਾਂ ਕਿ ਕੋਈ ਵੀ ਪਰੇਸ਼ਾਨੀ ਨਾ ਆਵੇ ਹਰਨੀਤ ਨੂੰ। ਹਰਨੀਤ ਪੜ੍ਹਾਈ ਵਿੱਚ ਬਹੁਤ ਵਧੀਆ ਸੀ। ਕਾਲਜ ਵਿੱਚ ਵੀ ਉਸ ਨੂੰ ਬਹੁਤ ਗੱਲਾਂ ਸੁਣਨੀਆਂ ਪੈਂਦੀਆਂ ਸੀ, ਪਰ ਹਮੇਸ਼ਾ ਵਾਂਗ ਉਹ ਗੱਲਾਂ ਵੱਲ ਧਿਆਨ ਨਾ ਦੇਣਾ ਹੀ ਉਸ ਨੂੰ ਵਧੀਆ ਲੱਗਦਾ ਸੀ। ਬੋਲਣ ਵਾਲੇ ਬੋਲਦੇ ਰਹਿੰਦੇ ਤੇ ਹਰਨੀਤ ਚੁੱਪ ਰਹਿ ਕੇ ਜਵਾਬ ਦੇ ਦਿੰਦਾ। ਤੇ ਨਾਲ ਜਦੋਂ ਕਲਾਸ ਵਿੱਚੋਂ ਹਰ ਟੈਸਟ ਵਿੱਚੋਂ ਪਹਿਲਾ ਸਥਾਨ ਲੈਂਦੀ ਤਾਂ ਉਹਨਾਂ ਲੋਕਾਂ ਨੂੰ ਵੀ ਜਵਾਬ ਮਿਲ ਜਾਂਦਾ। ਵੀਰਪਾਲ ਦਾ ਵੀ ਸੀਨਾ ਚੌੜਾ ਹੋ ਜਾਂਦਾ ਜਦੋਂ ਹਰਨੀਤ ਪੜ੍ਹਾਈ ਵਿੱਚ ਅਵਲ ਹੁੰਦਾ। ਕਈ ਵਾਰ ਅਖਬਾਰ ਵਿੱਚ ਵੀ ਫੋਟੋ ਆ ਚੁੱਕੀ ਸੀ ਹਰਨੀਤ ਦੀ, ਕਿਉਂਕਿ 8ਵੀਂ, 10ਵੀਂ, 12ਵੀਂ ਕਲਾਸ ਵਿੱਚੋਂ ਹਰਨੀਤ ਹਮੇਸ਼ਾ ਪੂਰੇ ਜ਼ਿਲ੍ਹੇ ਵਿੱਚੋਂ ਪਹਿਲੇ ਸਥਾਨ ਤੇ ਹੀ ਆਉਂਦਾ ਸੀ। ਵੀਰਪਾਲ ਨੂੰ ਹਮੇਸ਼ਾ ਫਖਰ ਮਹਿਸੂਸ ਹੁੰਦਾ ਸੀ। 12ਵੀਂ ਤੋਂ ਬਾਅਦ ਤਾਂ ਇੱਕ ਵਾਰ ਟੀਵੀ ਵਾਲੇ ਵੀ ਘਰ ਆ ਗਏ ਸੀ ਕਿ ਕਿਵੇਂ ਇੱਕ ਥਰਡ ਜੈਂਡਰ ਵਧੀਆ ਪੜ੍ਹਾਈ ਕਰ ਰਿਹਾ ਹੈ ਤੇ ਕਿਵੇਂ ਮਾਪੇ ਸਾਥ ਵੀ ਦੇ ਰਹੇ ਆ। ਜਿਹੜੇ ਲੋਕ ਮਜ਼ਾਕ ਬਣਾਉਂਦੇ ਸੀ, ਉਹਨਾਂ ਦੇ ਮੂੰਹ ਵੀ ਬੰਦ ਹੋ ਗਏ ਸੀ। ਵੀਰਪਾਲ ਦਾ ਹਮੇਸ਼ਾ ਸੁਪਨਾ ਸੀ ਕਿ ਹਰਨੀਤ ਵਧੀਆ ਪੜ੍ਹੀ ਲਿਖੇ ਤਾਂ ਕਿ ਆਉਣ ਵਾਲਾ ਸਮਾਂ ਉਸ ਲਈ ਇੱਕ ਮਿਸਾਲ ਬਣ ਜਾਵੇ, ਹੋਰ ਲੋਕਾਂ ਨੂੰ ਵੀ ਪ੍ਰੇਰਨਾ ਮਿਲੇ। ਨਾਲ ਹਰਨੀਤ ਦੀ ਜ਼ਿੰਦਗੀ ਵੀ ਪੜ੍ਹਾਈ ਨਾਲ ਹੀ ਸਵਰ ਸਕਦੀ ਸੀ, ਨਹੀਂ ਤਾਂ ਦੁਨੀਆ ਵਿੱਚ ਉਸ ਨੂੰ ਜਿਉਣਾ ਔਖਾ ਹੋ ਜਾਣਾ ਸੀ। ਹਰਨੀਤ ਨੇ ਵੀ ਆਪਣੀ ਪੂਰੀ ਮਿਹਨਤ ਲਗਾਈ ਹੋਈ ਸੀ। ਉਸਨੇ ਕਦੀ ਆਪਣੇ ਆਪ ਨੂੰ ਗਲਤ ਕੰਮਾਂ ਵੱਲ ਨਹੀਂ ਜਾਣ ਦਿੱਤਾ, ਹਮੇਸ਼ਾ ਪੜ੍ਹਾਈ ਤੇ ਹੋਰ ਜ਼ੋਰ ਦਿੱਤਾ।
ਵੀਰਪਾਲ ਦੀ ਇੱਕ ਚਿੰਤਾ ਖਤਮ ਹੋ ਗਈ ਸੀ ਕਿ ਉਹ ਪੜ੍ਹਾਈ ਵਿੱਚ ਕਿੱਦਾਂ ਦਾ ਹੋਊਗਾ। ਹਰਨੀਤ ਨੇ ਇਹ ਚਿੰਤਾ ਖਤਮ ਕਰ ਦਿੱਤੀ ਸੀ। ਜਿਹੜੇ ਪਿੰਡ ਦੇ ਲੋਕ ਮਜ਼ਾਕ ਉਡਾਉਂਦੇ ਸੀ ਵੀਰਪਾਲ ਦਾ, ਉਹ ਵੀ ਇਸ ਪੱਖੋਂ ਚੁੱਪ ਸੀ, ਕਿਉਂਕਿ ਹਰਨੀਤ ਦੇ ਮੁਕਾਬਲੇ ਪੜ੍ਹਾਈ ਵਿੱਚ ਪਿੰਡ ਵਿੱਚੋਂ ਕੋਈ ਵੀ ਨਹੀਂ ਸੀ। ਲੋਕਾਂ ਦੇ ਧੀ ਪੁੱਤ ਵੀ ਇੱਦਾਂ ਦੇ ਨਹੀਂ ਸੀ, ਪਰ ਜਿਸ ਦਾ ਮਜ਼ਾਕ ਬਣਾਉਂਦੇ ਸੀ ਉਹ ਪੂਰਾ ਸੰਸਕਾਰੀ ਸੀ। ਰੋਜ਼ ਗੁਰੂ ਘਰ ਜਾਣਾ, ਸੇਵਾ ਕਰਨੀ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਪੜ੍ਹਾਈ ਵਿੱਚੋਂ ਵੀ ਅਵਲ ਆਉਣਾ, ਇਹਨਾਂ ਚੀਜ਼ਾਂ ਨੇ ਹਰਨੀਤ ਨੂੰ ਇੱਕ ਨਵੀਂ ਪਹਿਚਾਣ ਦੇ ਦਿੱਤੀ ਸੀ। ਅਕਸਰ ਕਈ ਪਿੰਡਾਂ ਵਿੱਚ ਹਰਨੀਤ ਦੀ ਤਾਰੀਫ ਹੁੰਦੀ ਤੇ ਵੀਰਪਾਲ ਨੂੰ ਵੀ ਬਹੁਤ ਚੰਗਾ ਸਮਝਿਆ ਜਾਂਦਾ। ਇੱਕ ਮਿਸਾਲ ਬਣ ਚੁੱਕੀ ਸੀ। ਹਰਨੀਤ ਦੀ ਲਗਨ ਬਹੁਤ ਸੀ ਪੜ੍ਹਾਈ ਵਿੱਚ, ਇਸ ਕਰਕੇ ਉਹ ਅੱਗੇ ਪੜ੍ਹਾਈ ਕਰਕੇ ਡਾਕਟਰ ਬਣਨਾ ਚਾਹੁੰਦਾ ਸੀ। ਕਾਲਜ ਦੀ ਪੜ੍ਹਾਈ ਚੱਲ ਰਹੀ ਸੀ। ਕਾਲਜ ਵਿੱਚ ਬਹੁਤ ਲੋਕ ਹਰਨੀਤ ਨੂੰ ਪਰੇਸ਼ਾਨ ਕਰਦੇ ਸੀ, ਪਰ ਹਰਨੀਤ ਨੇ ਕਦੇ ਕੁਝ ਨਹੀਂ ਕਿਹਾ ਕਿਸੇ ਨੂੰ। ਸਮੇਂ ਨੇ ਆਪਣੀ ਰਫ਼ਤਾਰ ਫੜੀ ਹੋਈ ਸੀ। ਸਮਾਂ ਬੀਤਦਾ ਗਿਆ, ਮੌਸਮ ਬਦਲਦੇ ਗਏ ਤੇ ਹਰਨੀਤ ਕਾਲਜ ਪਾਸ ਕਰ ਚੁੱਕਾ ਸੀ। ਇਸ ਵਾਰ ਵੀ ਪੂਰੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ ਸੀ ਉਸਨੇ। ਕਾਲਜ ਵੱਲੋਂ ਵੀ ਸਨਮਾਨ ਕੀਤਾ ਗਿਆ। ਪਿੰਡ ਵਿੱਚ ਉਹ ਸ਼ਰਾਰਤੀ ਲੋਕਾਂ ਦੇ ਮੂੰਹ ਵੀ ਸੀ ਹੋ ਗਏ ਸੀ। ਹਰ ਤਰਫ ਬਸ ਵੀਰਪਾਲ ਤੇ ਉਸਦੇ ਪਰਿਵਾਰ ਦੀਆਂ ਤਾਰੀਫ ਹੀ ਹੁੰਦੀਆਂ ਸੀ। ਹੁਣ ਹਰਨੀਤ ਨੇ ਡਾਕਟਰ ਦੀ ਪੜ੍ਹਾਈ ਕਰਨ ਲਈ ਦੂਜੇ ਵੱਡੇ ਸ਼ਹਿਰ ਜਾਣਾ ਸੀ। ਵੀਰਪਾਲ ਬਹੁਤ ਡਰ ਰਿਹਾ ਸੀ, ਪਰ ਹਰਨੀਤ ਨੇ ਹੌਸਲਾ ਦਿੱਤਾ ਕਿ ਤੁਸੀਂ ਡਰੋ ਨਾ, ਮੈਨੂੰ ਮੇਰੀ ਹੱਦ ਪਤਾ ਆ, ਮੈਂ ਕਦੀ ਵੀ ਤੁਹਾਡਾ ਸਿਰ ਨੀਵਾਂ ਨਹੀਂ ਹੋਣ ਦੇਣਾ। ਵੀਰਪਾਲ ਵੀ ਖੁਸ਼ ਸੀ ਕਿ ਉਸਦੇ ਪੁੱਤ ਨੂੰ ਹੁਣ ਸਾਰੀ ਸਮਝ ਆ ਗਈ ਆ। ਫਿਰ ਵੀ ਵੀਰਪਾਲ ਨੇ ਸਮਝਾਇਆ ਕਿ ਕਿਸੇ ਨਾਲ ਬਹੁਤਾ ਨਹੀਂ ਬੋਲਣਾ, ਬਸ ਆਪਣੀ ਪੜ੍ਹਾਈ ਤੇ ਹੀ ਧਿਆਨ ਦੇਣਾ ਆ। ਹਰਨੀਤ ਆਪਣੀ ਅਗਲੀ ਪੜ੍ਹਾਈ ਲਈ ਘਰੋਂ ਚਲਾ ਗਿਆ। ਡਾਕਟਰੀ ਦੀ ਪੜ੍ਹਾਈ ਸੀ ਬਹੁਤ ਔਖੀ ਹੁੰਦੀ ਆ, ਜਿਸ ਵਿੱਚ ਹਰਨੀਤ ਨੇ ਵੀ ਕੋਈ ਕਮੀ ਨਾ ਛੱਡੀ। ਦਿਨ ਰਾਤ ਪੜ੍ਹਾਈ ਵਿੱਚ ਧਿਆਨ ਰੱਖਿਆ। ਹੋਸਟਲ ਵਿੱਚ ਰਹਿਣਾ, ਪੜ੍ਹਾਈ ਕਰਨੀ ਥੋੜ੍ਹਾ ਔਖਾ ਹੋ ਰਿਹਾ ਸੀ। ਵੀਰਪਾਲ ਨੇ ਕਾਲਜ ਵਿੱਚ ਪਹਿਲਾਂ ਹੀ ਗੱਲ ਕਰ ਲਈ ਸੀ ਹਰਨੀਤ ਲਈ, ਇਸ ਲਈ ਹਰਨੀਤ ਨੂੰ ਕੁੜੀਆਂ ਦੇ ਹੋਸਟਲ ਵਿੱਚ ਰੱਖਿਆ ਗਿਆ ਸੀ ਤੇ ਨਾਲ ਬਹੁਤ ਧਿਆਨ ਦਿੱਤਾ ਜਾਂਦਾ ਸੀ ਹਰਨੀਤ ਤੇ, ਕਿਉਂਕਿ ਸਾਰੇ ਇਸ ਗੱਲੋਂ ਵੀ ਹੈਰਾਨ ਸੀ ਕਿ ਪਹਿਲੀ ਵਾਰ ਕੋਈ ਥਰਡ ਜੈਂਡਰ ਡਾਕਟਰੀ ਕਰ ਰਿਹਾ ਸੀ ਤੇ ਕਾਲਜ ਨੂੰ ਵੀ ਮਾਣ ਸੀ। ਜਦੋਂ ਵੀ ਛੁੱਟੀਆਂ ਹੁੰਦੀਆਂ, ਵੀਰਪਾਲ ਹਰਨੀਤ ਨੂੰ ਜਾ ਕੇ ਘਰ ਲੈ ਆਉਂਦਾ ਸੀ। ਘਰ ਵਿੱਚ ਬਹੁਤ ਸਨੇਹ ਮਿਲਦਾ ਸੀ। ਹਰਨੀਤ ਦੇ ਮਨ ਵਿੱਚ ਵੀ ਇੱਕ ਅਹਿਸਾਸ ਆਪਣ ਪਰਿਵਾਰ ਨੂੰ ਲੈ ਕੇ ਉਹ ਕਿਸੇ ਕਿੰਨਰ ਨੂੰ ਵੀ ਦੇ ਸਕਦਾ ਸੀ।
ਮੈਨੂੰ, ਪਰ ਨਹੀਂ, ਇਹਨਾਂ ਨੇ ਮੈਨੂੰ ਰੱਖਿਆ ਤੇ ਵਿਸ਼ਵਾਸ ਵੀ ਦਿਖਾਇਆ। ਅੱਜ ਬਹੁਤ ਖੁਸ਼ੀ ਦਾ ਦਿਨ ਆਇਆ ਸੀ। ਪੂਰੇ 5.5 ਸਾਲ ਬਾਅਦ ਹਰਨੀਤ ਦੀ ਡਾਕਟਰੀ ਹੋ ਚੁੱਕੀ ਸੀ। ਅੱਜ ਉਸਨੇ ਘਰ ਡਾਕਟਰੀ ਕਰਕੇ ਆਉਣਾ ਸੀ। ਵੀਰਪਾਲ ਨੇ ਘਰ ਨੂੰ ਪੂਰੀ ਤਰ੍ਹਾਂ ਸਜਾ ਦਿੱਤਾ ਸੀ। ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਹਰ ਪਾਸੇ ਚਰਚੇ ਹੋ ਰਹੇ ਸੀ ਵੀਰਪਾਲ ਦੇ ਉਸਦੇ ਪਰਿਵਾਰ ਦੇ। ਘਰ ਵਿੱਚ ਟੀਵੀ ਵਾਲੇ ਵੀ ਆਏ ਹੋਏ ਸੀ। ਵੀਰਪਾਲ ਖੁਦ ਗਿਆ ਸੀ ਹਰਨੀਤ ਨੂੰ ਕਾਲਜ ਵਿੱਚ ਲੈਣ। ਉੱਥੇ ਵੀ ਜਦੋਂ ਹਰਨੀਤ ਨੂੰ ਸਨਮਾਨਿਤ ਕੀਤਾ ਗਿਆ ਤਾਂ ਨਾਲ ਵੀਰਪਾਲ ਨੂੰ ਵੀ ਸਟੇਜ ਉੱਤੇ ਬੁਲਾ ਕੇ ਉਸ ਦੀ ਵੀ ਤਾਰੀਫ ਕੀਤੀ ਗਈ ਕਿ ਅੱਜ ਤੱਕ ਇੰਡੀਆ ਵਿੱਚ ਇੱਦਾਂ ਕਦੀ ਨਹੀਂ ਹੋਇਆ, ਤੁਸੀਂ ਇੱਕ ਨਵੀਂ ਸ਼ੁਰੂਆਤ ਕੀਤੀ ਆ। ਸਿਰਫ ਹਰਨੀਤ ਨੂੰ ਉੱਥੇ ਬੋਲਣ ਦਾ ਮੌਕਾ ਵੀ ਦਿੱਤਾ ਗਿਆ। ਹਰਨੀਤ ਨੇ ਬਹੁਤ ਪਿਆਰਾ ਬੋਲਿਆ ਸੀ। ਹਰਨੀਤ, ਅੱਜ ਮੈਨੂੰ ਮਾਣ ਆ ਆਪਣੇ ਸਾਰੇ ਪਰਿਵਾਰ ਉੱਤੇ ਤੇ ਆਪਣੇ ਪਾਪਾ ਉੱਤੇ ਸਭ ਤੋਂ ਜ਼ਿਆਦਾ, ਜਿਨ੍ਹਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਦਿਖਾਇਆ ਤੇ ਅੱਜ ਮੈਂ ਉਸ ਮਕਾਮ ਤੇ ਪਹੁੰਚਿਆ। ਮੈਨੂੰ ਵਾਹਿਗੁਰੂ ਨੇ ਕੀ ਬਣਾ ਕਰ ਭੇਜਿਆ, ਮੈਨੂੰ ਕੋਈ ਅਫਸੋਸ ਨਹੀਂ ਆ, ਕਿਉਂਕਿ ਮੈਨੂੰ ਇੱਕ ਚੰਗਾ ਪਰਿਵਾਰ ਦਿੱਤਾ। ਅੱਜ ਮੈਂ ਡਾਕਟਰ ਹਰਨੀਤ ਬਣ ਗਈ ਹਾਂ, ਮੇਰੇ ਪਾਪਾ ਕਰਕੇ ਹੋਇਆ ਇਹ ਸਭ। ਮੈਂ ਵੀ ਵਾਅਦਾ ਕਰਦਾ ਹਾਂ ਕਿ ਮੈਂ ਕਦੀ ਆਪਣੇ ਅਹੁਦੇ ਨੂੰ ਬਦਨਾਮ ਨਹੀਂ ਕਰਾਂਗਾ। ਮੇਰੇ ਪਾਪਾ ਅਕਸਰ ਕਹਿੰਦੇ ਆ ਕਿ ਗੁਲਾਬ ਦੇ ਬੂਟੇ ਤੇ ਫੁੱਲ ਦੇ ਨਾਲ ਕੰਡੇ ਵੀ ਹੁੰਦੇ ਆ, ਪਰ ਕੰਡਿਆਂ ਕਰਕੇ ਕਦੀ ਫੁੱਲ ਦੀ ਸੁੰਦਰਤਾ ਘੱਟ ਨਹੀਂ ਹੁੰਦੀ। ਮੈਂ ਬਹੁਤ ਧੰਨਵਾਦੀ ਹਾਂ ਸਭ ਦੀ, ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ। ਫਿਰ ਵੀਰਪਾਲ ਨੂੰ ਵੀ ਮੌਕਾ ਮਿਲਿਆ। ਵੀਰਪਾਲ, ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਬਸ ਇੱਕ ਗੱਲ ਹੀ ਕਰਨੀ ਆ। ਜਿਸ ਮਾਲਿਕ ਨੇ ਸਾਨੂੰ ਪੈਦਾ ਕੀਤਾ, ਉਸੇ ਨੇ ਸਾਰੇ ਜਹਾਨ ਨੂੰ ਵੀ। ਤੇ ਕਿਰਪਾ ਕਰਕੇ ਸਭ ਦੀ ਕਦਰ ਕਰੋ ਤੇ ਉਸ ਕੁੱਲ ਮਾਲਿਕ ਦੇ ਬਣਾਏ ਹੋਏ ਹਰ ਇਨਸਾਨ ਨੂੰ ਇਨਸਾਨ ਹੀ ਸਮਝੋ। ਧੰਨਵਾਦ। ਫਿਰ ਘਰ ਆ ਗਈ। ਘਰ ਵਿੱਚ ਇੰਨਾ ਵਧੀਆ ਸਵਾਗਤ ਹੁੰਦਾ ਦੇਖ ਹਰਨੀਤ ਦੇ ਹੰਝੂ ਰੁਕ ਨਾ ਸਕੇ। ਜਿਹੜੇ ਲੋਕ ਕਦੇ ਮਜ਼ਾਕ ਬਣਾਉਂਦੇ ਸੀ, ਅੱਜ ਹਰਨੀਤ ਨੂੰ ਡਾਕਟਰ ਬਣੀ ਦੇਖ ਚੁੱਪ ਖੜੇ ਸੀ। ਸਭ ਦੇ ਮੂੰਹ ਬੰਦ ਸੀ। ਹਰਨੀਤ ਨੂੰ ਜਲਦੀ ਹੀ ਸਰਕਾਰੀ ਨੌਕਰੀ ਵੀ ਮਿਲ ਗਈ ਸੀ। ਅਕਸਰ ਅਖਬਾਰਾਂ ਵਿੱਚ ਵੀ ਹਰਨੀਤ ਦੀ ਚਰਚਾ ਹੁੰਦੀ ਰਹਿੰਦੀ। ਵੀਰਪਾਲ ਨੂੰ ਬਹੁਤ ਜਗ੍ਹਾ ਬੁਲਾ ਕੇ ਸਨਮਾਨਿਤ ਵੀ ਕੀਤਾ ਗਿਆ ਕਿ ਉਸਨੇ ਇੱਕ ਨਵੀਂ ਸ਼ੁਰੂਆਤ ਕੀਤੀ ਆ। ਧੰਨਵਾਦ ਦੋਸਤੋ, ਕਹਾਣੀ ਕਿਵੇਂ ਲੱਗੀ ਕਮੈਂਟ ਰਾਹੀਂ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਿਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।